ਪਿਆਰੇ ਵਿਦਿਆਰਥੀਓ, 11ਵੀਂ ਸ਼੍ਰੇਣੀ ਦਾ ਲਾਜ਼ਮੀ ਪੰਜਾਬੀ ਦਾ syllabus ਕੀ ਹੈਗਾ, ਉਸ ਸੰਬੰਧੀ ਜਿਹੜੀ ਜਾਣਕਾਰੀ ਇਕੱਤਰਿਤ ਕਰਨ ਲੱਗੇ ਆ। ਕਈ ਵਾਰੀ ਜਿਹੜਾ ਪੇਪਰ ਹੁੰਦੇ ਆ, ਪੇਪਰਾਂ 'ਚ ਆਪਾਂ ਨੂੰ syllabus ਦਾ ਪਤਾ ਨਹੀਂ ਲੱਗਦਾ। ਸਤੰਬਰ ਪੇਪਰ ਹੁੰਦੇ ਨੇਗੇ, ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰੀ ਬੋਰਡ ਹੁੰਦਾ, ਫੇਰ ਸਾਲਾਨਾ ਪੇਪਰ ਹੁੰਦੇ ਆ। ਆਓ ਆਪਾਂ ਜਾਣੀਏ ਇਸ ਵੀਡੀਓ ਵਿੱਚ ਅੱਜ ਦੀ 'ਚ ਕਿ 11ਵੀਂ ਸ਼੍ਰੇਣੀ ਦਾ ਲਾਜ਼ਮੀ ਪੰਜਾਬੀ ਦਾ syllabus ਕੀ ਹੈਗਾ। ਜੇਕਰ ਚੈਨਲ ਤੇ ਪਹਿਲੀ ਵਾਰ ਆਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਤੁਹਾਡੀ ਮਦਦ ਦੇ ਲਈ ਜਿਹੜੀਆਂ ਵੀਡੀਓ ਇੱਥੇ ਬਣਾਈਆਂ ਜਾਂਦੀਆਂ ਨੇ। ਸੋ ਅਪ੍ਰੈਲ ਮਈ ਦੇ ਵਿੱਚ syllabus ਹੈਗਾ ਜੀ, ਭਾਗ ਪਹਿਲਾ ਅਧਿਆਇ 1, ਪੰਜਾਬੀ ਲੋਕ ਸਾਹਿਤ ਵਾਲੇ ਹਿੱਸੇ ਵਿੱਚੋਂ ਸੁਹਾਗ ਤੇ ਘੋੜੀਆਂ ਨੇਗੀਆਂ ਇਸ ਮਹੀਨੇ ਵਿੱਚ, ਅਪ੍ਰੈਲ ਮਈ ਵਿੱਚ, ਤੇ ਮਿੱਥ ਕਥਾਵਾਂ ਹੈਗੀਆਂ ਪ੍ਰਹਿਲਾਦ ਭਗਤ, ਨਲ ਤੇ ਦਮਿੰਤੀ। ਮਿੱਥ ਕਥਾਵਾਂ ਨੇ ਪ੍ਰਹਿਲਾਦ ਭਗਤ, ਨਲ ਤੇ ਦਮਿੰਤੀ। ਇਸ ਤਰ੍ਹਾਂ ਦੇ ਨਾਲ ਭਾਗ ਦੂਜਾ ਅਧਿਆਇ 2 ਜਿਹੜਾ ਹੈਗਾ ਦਫ਼ਤਰੀ ਸ਼ਬਦਾਵਲੀ ਵਾਲਾ, ਇਹਦੇ ਵਿੱਚ ਏ ਤੋਂ ਲੈ ਕੇ ਈ ਤੱਕ ਅੱਖਰ ਨੇਗੇ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਬੈਂਕ ਸੇਵਾਵਾਂ ਨਾਲ ਸੰਬੰਧਿਤ ਵਾਕ ਨੇ, ਤੇ ਅਧਿਆਇ 3 ਵਿੱਚ ਅਖਬਾਰ ਦੇ ਸੰਪਾਦਕ ਨੂੰ ਪੱਤਰ ਨੇ 1 ਤੋਂ 8 ਹੱਲ ਕੀਤੇ ਹੋਏ। ਅਧਿਆਇ 4 ਦੇ ਵਿੱਚ ਇਸ਼ਤਿਹਾਰ ਨੇ 1 ਤੋਂ 5, ਸੱਦਾ ਪੱਤਰ ਆ ਜਿਹੜਾ ਉਹ ਵਿਆਹ ਲਈ, ਧੀ ਦਾ ਜਨਮ ਦਿਨ ਮਨਾਉਣ ਲਈ, ਬੇਟੀ ਦੀ ਲੋਹੜੀ ਦਾ ਸੱਦਾ। ਅਧਿਆਇ 5 ਬਣ ਜਾਂਦਾ ਕਿਤਾਬ ਦਾ ਪਹਿਰਾ ਰਚਨਾ, ਇਹਦੇ ਵਿੱਚ 1 ਤੋਂ ਲੈ ਕੇ 12 ਤੱਕ ਹੱਲ ਕੀਤੀ ਹੋਈ ਹੈ। ਅਧਿਆਇ 6 ਦੇ ਵਿੱਚ ਮੁਹਾਵਰੇ ਆ 1 ਤੋਂ ਲੈ ਕੇ 20 ਤੱਕ। ਇਸ ਤੋਂ ਇਲਾਵਾ ਅੱਗੇ ਆ ਗਿਆ ਜੁਲਾਈ ਅਗਸਤ ਦਾ syllabus, ਜਿਹੜਾ ਕਿ ਅਪ੍ਰੈਲ ਮਈ ਤੇ ਜੁਲਾਈ ਅਗਸਤ ਦਾ syllabus ਆ ਜਿਹੜਾ ਇਹ ਆਉਂਦਾ ਹੁੰਦਾ ਸਤੰਬਰ ਪ੍ਰੀਖਿਆ ਦੇ ਵਿੱਚ, ਇੰਨਾ ਜਿਹੜਾ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਆ ਰਿਹਾ ਹੈਗਾ। ਭਾਗ ਪਹਿਲਾ ਅਧਿਆਇ 1 ਵਿੱਚ ਪੰਜਾਬੀ ਲੋਕ ਸਾਹਿਤ, ਇਹਦੇ ਵਿੱਚੋਂ ਸਿੱਠਣੀਆਂ ਤੇ ਟੱਪੇ, ਪਰੀ ਕਥਾਵਾਂ ਦੇ ਵਿੱਚ ਨੀਲ ਕਮਲ, ਸਬਜ਼ ਪਰੀ। ਭਾਗ ਦੂਜਾ ਅਧਿਆਇ 2 ਦਫ਼ਤਰੀ ਸ਼ਬਦਾਵਲੀ F ਤੋਂ ਲੈ ਕੇ Z ਤੱਕ, ਰੇਲਵੇ ਸੇਵਾਵਾਂ ਨਾਲ ਸੰਬੰਧਿਤ ਵਾਕ, ਡਾਕ ਸੇਵਾਵਾਂ ਨਾਲ ਸੰਬੰਧਿਤ ਵਾਕ। ਅਧਿਆਇ 3 ਵਿੱਚ ਅਖਬਾਰ ਦੇ ਸੰਪਾਦਕ ਨੂੰ ਪੱਤਰ 9 ਤੋਂ ਲੈ ਕੇ 16 ਤੱਕ ਹੱਲ ਕੀਤੇ ਹੋਏ। ਇਸ ਤਰ੍ਹਾਂ ਦੇ ਨਾਲ ਅਧਿਆਇ 4 ਦੇ ਵਿੱਚ ਇਸ਼ਤਿਹਾਰ ਹੈ 6 ਤੋਂ ਲੈ ਕੇ 10 ਤੱਕ, ਸੱਦਾ ਪੱਤਰ ਨੇ ਜਿਹੜੇ ਭੋਗ ਤੇ ਅੰਤਮ ਅਰਦਾਸ, ਖੂਨਦਾਨ ਕੈਂਪ, ਪੇਂਡੂ ਖੇਡ ਮੇਲਾ। ਅਧਿਆਇ 6, ਅਧਿਆਇ 5 ਪਹਿਰਾ ਰਚਨਾ 13 ਤੋਂ 24 ਹੱਲ ਕੀਤੇ ਹੋਏ, ਤੇ ਅਧਿਆਇ 6 ਨੇ ਮੁਹਾਵਰੇ 21 ਤੋਂ ਲੈ ਕੇ 40 ਤੱਕ। ਸੋ ਇਹਦਾ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਇੰਨਾ syllabus ਆ ਜਿਹੜਾ ਭਾਈ ਇਹ ਸਤੰਬਰ ਪੇਪਰ ਦੇ ਵਿੱਚ ਆਉਣਾਗਾ। ਸੋ ਰੱਖਿਆ ਜਾਵੇ ਧਿਆਨ ਇਸ ਚੀਜ਼ ਦਾ, ਫੁੱਲ ਮਾਰਕਸ ਦੇ ਵਿੱਚ ਆਉਂਦਾ ਹੁੰਦਾ, ਅੱਧੇ syllabus 'ਚ ਆਉਂਦਾ ਹੁੰਦਾਗਾ। ਆ ਦੇਖੋ, ਸਤੰਬਰ ਪ੍ਰੀਖਿਆ ਦੁਹਰਾਈ ਅਤੇ ਸਤੰਬਰ ਪ੍ਰੀਖਿਆ। ਅੱਗੇ ਆ ਗਿਆ ਜੀ ਅਕਤੂਬਰ ਨਵੰਬਰ ਦੇ ਵਿੱਚ ਕੀ syllabus ਹੁੰਦਾਗਾ। ਅਧਿਆਇ 1 ਪੰਜਾਬੀ ਲੋਕ ਸਾਹਿਤ, ਇਸ ਵਿੱਚ ਦੇਖ ਰਹੇ ਹੋ ਤੁਸੀਂ ਲੰਮੀਆਂ ਬੋਲੀਆਂ, ਢੋਲਾ, ਫੇਰ ਹੈ ਨੀਤੀ ਕਥਾ, ਲਾਲਸਾ ਦੀ ਚੱਕੀ, ਦੰਤ ਕਥਾਵਾਂ, ਪੂਰਨ ਭਗਤ ਰਾਜਾ ਰਸਾਲੂ। ਤੇ ਭਾਗ ਦੂਜਾ ਅਧਿਆਇ 2 ਵਿੱਚ ਹੈਗਾ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਸ਼ਬਦਾਵਲੀ ਏ ਤੋਂ ਲੈ ਕੇ ਐਲ ਤੱਕ, ਤੇ ਬੀਮਾ ਸੇਵਾਵਾਂ ਨਾਲ ਸੰਬੰਧਿਤ ਵਾਕ ਨੇ। ਇਸੇ ਤਰ੍ਹਾਂ ਅਧਿਆਇ 3 ਵਿੱਚ ਅਖਬਾਰ ਦੇ ਸੰਪਾਦਕ ਨੂੰ ਪੱਤਰ ਅਭਿਆਸ ਵਾਲੇ 1 ਤੋਂ 8 ਹੱਲ ਕੀਤੇ ਹੋਏ। ਅਧਿਆਇ 4 ਵਿੱਚ ਇਸ਼ਤਿਹਾਰ 11 ਤੋਂ ਲੈ ਕੇ 15 ਤੱਕ, ਤੇ ਸੱਦਾ ਪੱਤਰ ਹੈਗਾ ਪੁਸਤਕ ਮੇਲਾ, ਵਿਰਾਸਤੀ ਮੇਲਾ, ਮਾਪੇ ਅਧਿਆਪਕ ਮਿਲਣੀ।
ਅਧਿਆਇ 5 ਪੈਰਾ ਰਚਨਾ ਅਭਿਆਸ ਸੀ 1 ਤੋਂ ਲੈ ਕੇ 10 ਤੱਕ ਵਾਲਾ ਜਿਹੜਾ ਅਭਿਆਸ ਵਾਲੇ ਪੈਰੇ ਨੇ। ਅਧਿਆਇ 6 ਦੇ ਵਿੱਚ ਮੁਹਾਵਰੇ 41 ਤੋਂ ਲੈ ਕੇ 60 ਤੱਕ। ਇਸ ਤਰ੍ਹਾਂ ਅੱਗੇ ਆ ਗਿਆ ਦਸੰਬਰ ਜਨਵਰੀ ਦੇ ਵਿੱਚ ਕਿਹੜਾ syllabus ਆ ਜੀ। ਦਸੰਬਰ ਜਨਵਰੀ ਵਿੱਚ ਭਾਗ ਪਹਿਲੇ ਵਿੱਚੋਂ ਕਿਤਾਬ ਦੇ ਪੰਜਾਬੀ ਲੋਕ ਸਾਹਿਤ ਵਾਲੇ ਹਿੱਸੇ ਵਿੱਚੋਂ ਮਾਹੀਆ, ਬੁਝਾਰਤਾਂ ਤੇ ਦੰਤ ਕਥਾ, ਦੁੱਲਾ ਭੱਟੀ, ਪ੍ਰੀਤ ਕਥਾਵਾਂ, ਹੀਰ ਰਾਂਝਾ ਤੇ ਮਿਰਜ਼ਾ ਸਾਹਿਬਾਂ। ਭਾਗ ਦੂਜਾ ਅਧਿਆਇ 2 ਵਿੱਚ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਸ਼ਬਦਾਵਲੀ M ਤੋਂ Z ਤੱਕ, ਕੰਪਿਊਟਰ ਨਾਲ ਸੰਬੰਧਿਤ ਵਾਕ। ਅਧਿਆਇ 3 ਅਖਬਾਰ ਦੇ ਸੰਪਾਦਕ ਨੂੰ ਪੱਤਰ, ਅਭਿਆਸ ਵਾਲਾ 11 ਤੋਂ ਲੈ ਕੇ 20 ਤੱਕ, ਇਸ਼ਤਿਹਾਰ ਹੈਗਾ 16 ਤੋਂ 20 ਤੱਕ ਤੇ ਸੱਦਾ ਪੱਤਰ, ਸਟੂਡੀਓ ਦਾ ਮਹੂਰਤ, ਸਾਲਾਨਾ ਸਮਾਗਮ, ਸੱਭਿਆਚਾਰਕ ਸਮਾਗਮ। ਅਧਿਆਇ 5 ਦਾ ਪੈਰਾ ਰਚਨਾ ਅਭਿਆਸ ਵਾਲਾ 9 ਤੋਂ 20, ਮੁਹਾਵਰੇ 16 ਤੋਂ 81। ਸੋ ਫਰਵਰੀ ਦੇ ਵਿੱਚ ਪਾਠਕ੍ਰਮ ਦੀ ਦੁਹਰਾਈ ਹੋਣੀ ਆ ਤੇ ਮਾਰਚ ਦੇ ਵਿੱਚ ਸਾਲਾਨਾ ਪ੍ਰੀਖਿਆ ਗਈ। ਸੋ ਇਹ ਸੀਗਾ ਜਿਹੜਾ syllabus 11ਵੀਂ ਦਾ ਲਾਜ਼ਮੀ ਪੰਜਾਬੀ ਦਾ। ਸੋ ਜ਼ਰੂਰ syllabus ਪਹਿਲਾਂ ਦੇਖੋ, ਪੜ੍ਹੋ, ਫਿਰ ਤਿਆਰੀ ਕਰੋ। ਇਸੇ ਤਰ੍ਹਾਂ ਪ੍ਰਸ਼ਨ ਪੱਤਰ ਦੀ ਰੂਪਰੇਖਾ ਨੂੰ ਵੀ ਦੇਖੋ। ਇਸ ਤਰ੍ਹਾਂ ਦੀਆਂ ਮਦਦਗਾਰ ਵੀਡੀਓ ਤੁਹਾਡੇ ਲਈ ਜਾਰੀ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਲਈ ਇਕੱਤਰਿਤ ਕੀਤੀ ਜਾਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗਦਾ ਰਹੇ ਸਤੰਬਰ ਤੱਕ ਦਾ syllabus ਕਿਹੜਾ ਗਾ ਤੇ ਜਿਹੜਾ ਪ੍ਰੀ ਬੋਰਡ ਵਾਲਾ syllabus ਕਿੱਥੋਂ ਤੱਕ ਆਉਣਾ। ਸੋ ਇਸ ਗੱਲ ਦੀ ਜਿਹੜੀ ਆਪਾਂ ਰੱਖੀਏ ਧਿਆਨ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।